ਹੁਸ਼ਿਆਰਪੁਰ ਦੇ ਮੁਕੇਰੀਆਂ ਦੇ ਪਿੰਡ ਬਰਨਾਲਾ ਦੇ ਉਨੱਤੀ ਸਾਲਾ ਨੌਜਵਾਨ ਗੁਰਭੇਜ ਸਿੰਘ ਦੀ ਅਮਰੀਕਾ ਦੇ ਵਿੱਚ ਮੌਤ ਹੋ ਗਈ ਹੈ। ਇਸ ਖਬਰ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਗੁਰਭੇਜ ਸਿੰਘ ਪਰਿਵਾਰ ਦਾ ਸਭ ਤੋਂ ਵੱਡਾ ਪੁੱਤ ਸੀ। ਜਾਣਕਾਰੀ ਦਿੰਦੇ ਹੋਏ ਗੁਰਭੇਜ ਦੇ ਪਿਤਾ ਰਘੁਵੀਰ ਸਿੰਘ ਨੇ ਦੱਸਿਆ ਕਿ ਉਸ ਦਾ ਮੁੰਡਾ ਗੁਰਭੇਜ ਦੋ ਹਜ਼ਾਰ ਪੰਦਰਾਂ ਦੇ ਵਿੱਚ ਵਰਕ ਪਰਮਿਟ ਤੇ ਅਮਰੀਕਾ ਗਿਆ ਸੀ ਅਤੇ ਕੈਲੀਫੋਰਨੀਆ ਸ਼ਹਿਰ ਦੇ ਵਿੱਚ ਰਹਿੰਦਾ ਸੀ। ਗੁਰਭੇਜ ਬਹੁਤ ਹੋਣਹਾਰ ਅਤੇ ਖੁਸ਼ਦਿਲ ਮੁੰਡਾ ਸੀ। ਉਸ ਦੇ ਪਿਤਾ ਨੇ ਦੱਸਿਆ ਹੈ ਕਿ ਕੁਝ ਸਾਲ ਪਹਿਲਾਂ ਗੁਰਭੇਜ ਸੜਕ ਹਾਦਸੇ ਦੇ ਵਿੱਚ ਗੰਭੀਰ ਜ਼ਖਮੀ ਹੋ ਗਿਆ ਸੀ, ਪਰ ਹੁਣ ਉਹ ਬਿਲਕੁਲ ਠੀਕ ਸੀ। ਤਿੰਨ ਦਿਨ ਪਹਿਲਾਂ ਹੀ ਉਸ ਦਾ ਫੋਨ ਵੀ ਆਇਆ ਸੀ ਅਤੇ ਉਹ ਬਹੁਤ ਖੁਸ਼ ਸੀ। ਮੈਂ ਆਪਣੇ ਛੋਟੇ ਬੇਟੇ ਦਾ ਵਿਆਹ ਤੈਅ ਕਰ ਲਿਆ ਸੀ ਅਤੇ ਗੁਰਭੇਜ ਕਹਿ ਰਿਹਾ ਸੀ ਕਿ ਪਾਪਾ, ਮੈਂ ਵਿਆਹ ਦੇ ਵਿੱਚ ਜ਼ਰੂਰ ਆਵਾਂਗਾ, ਪਰ ਸਾਰੇ ਪਰਿਵਾਰ ਵਾਲੇ ਉਸ ਦੇ ਆਉਣ ਦੀ ਬੇਸਬਰੀ ਨਾਲ ਉਡੀਕ ਹੀ ਕਰਦੇ ਰਹਿ ਗਏ। ਗੁਰਭੇਜ ਦੀ ਮਾਂ ਆਪਣੇ ਪੁੱਤ ਦੀ ਮੌਤ ਦੀ ਖਬਰ ਸੁਣ ਕੇ ਸਦਮੇ ਦੇ ਵਿੱਚ ਹੈ। ਮ੍ਰਿਤਕ ਗੁਰਭੇਜ ਦੇ ਪਿਤਾ ਨੇ ਦੱਸਿਆ ਹੈ ਕਿ ਉਸ ਦਾ ਛੋਟਾ ਮੁੰਡਾ ਕੈਨੇਡਾ ਰਹਿੰਦਾ ਹੈ। ਆਪਣੇ ਭਰਾ ਦੀ ਮੌਤ ਦੀ ਖਬਰ ਮਿਲਦਿਆਂ ਹੀ ਉਹ ਅਮਰੀਕਾ ਚਲਾ ਗਿਆ। ਉੱਥੇ ਜਾਣ ਤੋਂ ਬਾਅਦ ਪਤਾ ਲੱਗ ਸਕੇਗਾ ਕਿ ਗੁਰਭੇਜ ਦੀ ਮ੍ਰਿਤਕ ਦੇਹ ਭਾਰਤ ਲਿਆਂਦੀ ਜਾਵੇਗੀ ਜਾਂ ਉਸ ਦਾ ਅੰਤਿਮ ਸੰਸਕਾਰ ਅਮਰੀਕਾ ਦੇ ਵਿੱਚ ਹੀ ਕੀਤਾ ਜਾਵੇਗਾ।
ਕਦੇ ਆਖਰੀ ਵਾਰ ਜਦੋਂ ਬੇਟੇ ਨਾਲ ਗੱਲ ਹੋਈ ਹੈ, ਕੀ ਕਿਸ ਤਰ੍ਹਾਂ ਦਾ ਖੁਸ਼ ਸੀਗਾ, ਕੀ ਗੱਲ ਹੋਈ ਸੀ?
ਤਿੰਨ ਚਾਰ ਤਰੀਕ ਨੂੰ ਗੱਲ ਹੋਈ ਸਾਡੀ।
ਕੀ ਕਹਿੰਦੇ ਸੀ?
ਕਹਿੰਦਾ ਸੀ ਮੈਂ ਅਗਲੇ ਸਾਲ ਆਊਂਗਾ, ਮੇਰੇ ਕੋਲ ਵੀਰ ਦੇ ਵਿਆਹ 'ਚ ਨਹੀਂ ਆਉਣਾ, ਉਹਦਾ ਵਿਆਹ ਤੁਸੀਂ ਕਰ ਲਓ, ਮੈਂ ਆਪਣੀ ਭੈਣ ਦਾ ਵਿਆਹ ਕਰੂੰਗਾ ਆਣ ਕੇ ਅਗਲੇ ਸਾਲ।
ਸਰ, ਬੇਟਾ ਕਦੋਂ ਗਿਆ ਸੀਗਾ ਬਾਹਰ?
ਜਨਵਰੀ ਪੰਦਰਾਂ ਦੇ ਵਿੱਚ।
ਤੁਹਾਨੂੰ ਕਦੋਂ ਪਤਾ ਲੱਗਾ ਕਿ ਬੇਟੇ ਦਾ ਇਸ ਤਰ੍ਹਾਂ ਹਾਦਸਾ ਵਾਪਰ ਵਾਪਰ ਗਿਆ?
ਮੈਨੂੰ ਸੱਤ ਤਰੀਕ ਨੂੰ।
ਕੀ ਹੋਇਆ ਸੀਗਾ?
ਬੇਟੇ ਮੇਰੇ ਨੇ ਦੱਸਿਆ ਵੀ ਇਹਨੂੰ ਅਟੈਕ ਹੋਇਆ ਸੀ।
ਕੀ ਅਹ, ਉਹਦਾ ਸੰਸਕਾਰ ਲਈ ਬੋਡੀ ਕਿਸ ਤਰ੍ਹਾਂ?
ਪਰਿਵਾਰ ਨਾਲ ਬੇਟਾ ਪਹੁੰਚਿਆ, ਛੋਟਾ ਬੇਟਾ ਗਿਆ ਮੇਰਾ ਉੱਥੇ।
ਕੈਨੇਡਾ?
ਕੈਨੇਡਾ ਤੋਂ ਅਮਰੀਕਾ ਗਿਆ। ਉਹ ਘੰਟਾ ਕੁ ਪਹਿਲਾਂ ਪਹੁੰਚਿਆ ਉੱਥੇ। ਉੱਥੇ ਸਾਡੀ ਫੈਮਿਲੀ ਮੈਂਬਰ ਵੀ ਹੈਗੇ ਨੇ, ਫੁੱਫੜ ਜੀ ਵੀ ਹੈਗੇ, ਹੋਰ ਵੀ। ਉਹ ਸਲਾਹ ਕਰਕੇ ਫਿਰ ਉਹਦੇ ਪੇਪਰ ਵਰਕ ਉਹਦੇ ਨਾਲ ਗਵਾਚ ਗਏ ਉਹਦੇ ਗੱਡੀ ਦਾ ਜਦੋਂ ਐਕਸੀਡੈਂਟ ਹੋਇਆ ਨਾ, ਉਹਦੇ ਕਰਕੇ ਫਿਰ ਉਹ ਉੱਥੋਂ ਸਲਾਹ ਕਰਕੇ ਦੱਸਣਗੇ ਵੀ ਕਿੱਦਾਂ ਹੋ ਸਕਦਾ।
ਤੁਹਾਡਾ ਕੀ ਨਾਮ?
ਸੁਖਦੇਵ ਸਿੰਘ।
ਤੇ ਤੁਹਾਡਾ ਕੀ ਲੱਗਦਾ ਸੀ?
ਮੇਰਾ ਭਤੀਜਾ ਹੈ।
ਅੱਛਾ, ਇਹ ਕਦੋਂ, ਕਿਸ ਤਰ੍ਹਾਂ ਪਤਾ ਲੱਗਾ, ਕੀ ਹੋਇਆ ਸੀ?
ਇੱਕ ਦੋ ਤਿੰਨ ਦਿਨ ਹੋਏ ਫੋਨ ਆਇਆ ਸੀਗਾ, ਮੈਂ ਵੀ ਕੋਲ ਹੀ ਸੀਗਾ, ਗੱਲਾਂ ਬਾਤਾਂ ਕੀਤੀਆਂ ਅਸੀਂ ਤੇ ਮੈਂ ਕਿਹਾ ਤੂੰ ਆ ਜਾ ਤੇ ਤੇਰਾ ਵਿਆਹ ਕਰੀਏ। ਮੈਨੂੰ ਕਹਿੰਦਾ ਪਾਪਾ ਮੈਂ ਆ ਜਾਵਾਂਗਾ, ਮੇਰੇ ਡੈਡੀ ਨੂੰ ਆਖੋ ਮੈਨੂੰ ਉੱਥੇ ਛੁੱਟੀ ਦਵਾਵੇ ਤੇ ਮੈਂ ਆ ਜਾਵਾਂਗਾ। ਮੈਨੂੰ ਦਿਲਾਸਾ ਦਿੱਤਾ ਉਹਨੇ ਕਿ ਮੈਂ ਜ਼ਰੂਰ ਆਵਾਂਗਾ। ਤੇ ਉਸ ਤੋਂ ਬਾਅਦ ਬਹੁਤਾ ਚਿਰ ਮੈਂ ਗੱਲ ਨਹੀਂ ਕਰ ਸਕਦਾ, ਬਿਮਾਰ ਰਹਿੰਦਾ ਮੈਂ। ਗੱਲਾਂ ਬਾਤਾਂ ਕਰਕੇ ਮੈਂ ਉਹਦੀ ਮਾਤਾ ਨੂੰ ਬੜਾ ਹੱਸਦਾ ਹੱਸਦਾ ਬੜਾ, ਪਾਪਾ ਤੂੰ ਤਗੜਾ ਜੇ, ਕਈ ਗੱਲਾਂ ਕੀਤੀਆਂ ਉਹਨੇ। ਮੈਂ ਮੈਂ ਕਿਹਾ ਮੈਂ ਬਜ਼ੁਰਗ ਹੋ ਗਿਆ, ਮੈਂ ਚਲੇ ਜਾਣਾ ਤੇ ਤੁਸੀਂ ਹੁਣ ਵਿਆਹ ਉਹ ਤੁਹਾਡੇ ਹੋ ਜਾਣਾ। ਫਿਰ ਉਹ ਕਹਿੰਦਾ ਨਹੀਂ, ਉਹ ਨਹੀਂ ਜਾਂਦਾ, ਮੈਂ ਆ ਜਾਣਾ, ਮਿਲਾਂਗਾ ਜ਼ਰੂਰ ਤੈਨੂੰ। ਉਸ ਤੋਂ ਬਾਅਦ ਹੱਸਦਾ ਰਿਹਾ, ਹੱਸ ਹੁੱਸ ਕੇ ਮੈਂ ਵੀ ਬੰਦ ਕਰਤਾ, ਬਹੁਤਾ ਨਹੀਂ ਸੁਣਿਆ ਜਾਂਦਾ, ਕੰਮ ਲੱਗਾ ਸੀ ਮਿਸਤਰੀਆਂ ਦਾ, ਮੈਂ ਫਿਰ ਚਲੇ ਗਿਆ ਘਰ ਨੂੰ। ਬਹੁਤ ਚੰਗਾ ਬੱਚਾ, ਆਪਣੇ ਹੱਥਾਂ ਨਾਲ ਕਢਾਇਆ। ਉਹ ਯਾਦ ਆਉਂਦੀ ਹੈ ਮੈਨੂੰ ਉਦਾਂ ਹੀ ਮਿੰਟ ਬਾਅਦ ਆਪਾਂ ਦੂਜੇ ਦੇ ਵੱਜਦੇ ਹੀ ਨਹੀਂ ਸੀ, ਅਸੀਂ ਇਕੱਠਾ ਹੀ ਘਰ ਸੀਗਾ, ਲੋਕਾਂ ਦੇ ਨਹੀਂ ਸੀ ਸਾਨੂੰ ਤੈਨੂੰ।
ਬੇਟੇ ਦਾ ਸੰਸਕਾਰ ਕਿੱਥੇ ਲਿਆਇਆ ਜਾਊਗਾ, ਕਿਸ ਤਰ੍ਹਾਂ?
ਹੁਣ ਭਤੀਜਾ ਛੋਟਾ ਮੇਰਾ ਸੀਗਾ ਕੈਨੇਡਾ, ਉਹ ਹੁਣ ਗਿਆ ਉਹ ਤੇ ਪਹੁੰਚ ਗਿਆ। ਚਲੋ ਜੋ ਉਹ ਉੱਥੋਂ ਡਿਸੀਜਨ ਲੈਣਗੇ, ਰਿਸ਼ਤੇਦਾਰ ਵੀ ਉੱਥੇ ਹੈਗੇ ਆ ਜਿਨ੍ਹਾਂ ਨੇ ਉਹਨੂੰ ਸਾਂਭਿਆ ਹੋਇਆ ਸੀਗਾ। ਤੇ ਦੇਖੋ ਹੁਣ ਉਹ ਉਡੀਕ ਕਰ ਰਹੇ ਆ ਤੇ ਕੀ ਸੁਨੇਹਾ ਹੁੰਦਾ ਆ। ਇੱਥੇ ਵੀ ਸਾਰੀ ਸੰਗਤਾਂ ਦੀ ਕੁਛ ਵੀ ਨਹੀਂ ਦੱਸਣ ਜੋਗੇ ਅਸੀਂ, ਜਦੋਂ ਸਾਨੂੰ ਪਤਾ ਹੀ ਨਹੀਂ ਗਾ। ਉਹ ਹੁਣ ਉਹਨੇ ਦੱਸਣਾ ਤੇ ਅਸੀਂ ਸਾਰਿਆਂ ਨੂੰ ਦੱਸਣਾ ਅਗਲਾ ਪ੍ਰੋਗਰਾਮ ਜੋ ਹੋਣਾ।
ਸਰ, ਜਿਹੜਾ ਤੁਹਾਡੇ ਪਿੰਡ ਦੇ ਇੱਕ ਗੁਰਪ੍ਰੀਤ ਦੀ ਮੌਤ ਹੋਈ ਅਮਰੀਕਾ ਵਿੱਚ, ਅਹ ਕਿਸ ਤਰ੍ਹਾਂ ਦਾ ਬੱਚਾ ਸੀ?
ਬੜਾ ਹੀ ਹੋਣਹਾਰ, ਖੁਸ਼ ਦਿਲ ਮਿਜਾਜ ਦਾ ਉਹ ਲੜਕਾ ਸੀ ਗੁਰਭੇਜ ਸਿੰਘ, ਔਰ ਇੱਕ ਵਧੀਆ ਸਕੂਲ ਦਾ ਪੜ੍ਹਿਆ ਹੋਇਆ ਬੱਚਾ ਜੋ ਰੋਜੀ ਰੋਟੀ ਕਮਾਉਣ ਦੇ ਲਈ ਵਰਕ ਪਰਮਿਟ ਤੇ ਅਮਰੀਕਾ ਗਿਆ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਔਰ ਉੱਥੇ ਆਪਣਾ ਕੰਮਕਾਰ ਵਧੀਆ ਚਲਾਉਂਦਾ ਪਿਆ ਸੀ। ਵਿੱਚ ਕਿਤੇ ਇੱਕ ਸੱਟ ਚੋਟ ਉਹਦੇ ਲੱਗ ਗਈ ਸੀ, ਪਰ ਉਹ ਸੱਟ ਚੋਟ ਤੋਂ ਵੀ ਉੱਭਰ ਆਇਆ ਸੀ ਬਾਅਦ ਚ।
ਆ ਹੁਣ ਕੋਈ ਸੱਤ ਕੁ ਤਰੀਕ ਨੂੰ ਅਹ, ਤੋਂ ਪਹਿਲਾਂ ਪੰਜ ਕੁ ਤਰੀਕ ਨੂੰ ਫੋਨ ਆਇਆ ਜਿਹੜਾ ਲਾਸਟ ਪਰਿਵਾਰ ਨੂੰ ਕਿ ਉਹ ਬਿਮਾਰ ਹੋਇਆ, ਤੇ ਸੱਤ ਤਰੀਕ ਨੂੰ ਜਿਹੜਾ ਲਾਸਟ ਪਤਾ ਚੱਲਿਆ ਕਿ ਉਹਦੀ ਡੈਥ ਹੋ ਗਈ ਹੈ ਅਟੈਕ ਦੇ ਨਾਲ। ਤੇ ਬੜੀ ਦੁਖਦਾਈ ਘਟਨਾ ਹੋਈ ਹੈ, ਪਰਿਵਾਰ ਲਈ ਅਸਹਿਣ ਘਟਨਾ ਹੈ, ਨਹੀਂ ਸਹਿਆ ਜਾਂਦਾ। ਔਰ ਬੱਚੇ ਅਸੀਂ ਬਾਹਰ ਭੇਜਨੇ ਆ ਕਮਾਈਆਂ ਕਰਨ ਵਾਸਤੇ, ਪਰ ਜਦੋਂ ਵਾਪਸ ਨਹੀਂ ਮੁੜਦੇ ਤੇ ਇਹ ਬੜਾ ਵੱਡਾ ਘਾਟਾ ਹੈ। ਇਹ ਸਰਕਾਰਾਂ ਨੂੰ ਵੀ ਸਾਡੀਆਂ ਨੂੰ ਸੋਚਣਾ ਚਾਹੀਦਾ ਕਿ ਸਾਨੂੰ ਇੱਧਰ ਰੁਜ਼ਗਾਰ ਦਿੱਤਾ ਜਾਏ ਤਾਂ ਜੋ ਸਾਡੇ ਬੱਚੇ ਵਿਦੇਸ਼ਾਂ 'ਚ ਜਾ ਕੇ ਇਹੋ ਜਿਹੀਆਂ ਨਾ ਸ਼ਿਕਾਰ ਹੋਣ ਘਟਨਾਵਾਂ ਦਾ।